ਕਿਸਾਨ ਵੀਰੋ, ਅੱਜ ਆਪਾਂ ਆਪਣੀ ਡੈਨਮਾਰਕ ਦੀ ਧੀ ਦੇ ਜਿਹੜੀ ਬੱਸੀ ਆਪਣੇ ਕੋਲੇ, ਉਹਦੇ ਸਿੰਗ ਦਾਗ ਰਹੇ ਆ। ਦੇਖ ਸਕਦੇ ਹੋ, ਆ ਨਵਾਂ ਜੰਤਰ ਆਇਆ ਡਾਕਟਰ ਹੋਣਾ ਕੋਲੇ ਤੇ ਐਲ ਟੈਪ ਦੀ ਇਹ ਬਣਾਈ ਹੋਈ ਉਹਨਾਂ ਦੀ ਅਗਲੈਰਨ ਜੀ। ਇਹਨਾਂ ਬਹੁਤ ਵਧੀਆ ਸਿੰਗ ਦਾਗੇ ਜਾਂਦੇ ਆ। ਜੇ ਫੁੱਲ ਜਾਣਕਾਰੀ ਲੈਣੀ ਆ ਤਾਂ ਆਪਣੇ YouTube channel ਤੇ Facebook ਤੇ ਵੀਡੀਓ ਅਪਲੋਡ ਕੀਤੀ ਹੋਈ ਆ, ਉੱਥੇ ਜਾ ਕੇ ਤੁਸੀਂ ਦੇਖ ਸਕਦੇ ਹੋ, ਸਾਰੀ ਡਿਟੇਲ ਦਿੱਤੀ ਹੋਈ ਆ ਉਹਦੇ ਵਿੱਚ। ਆ ਆਪਣੇ ਪਿੰਡ ਪਿੰਡ ਦਾ ਡਾਕਟਰ ਆ ਸਤਾਰ। ਜੇ ਕਿਸੇ ਵੀਰ ਨੇ ਏ ਆਈ ਵੀ ਕਰਾਉਣੀ ਆ ਤੇ ਪ੍ਰਾਈਵੇਟ ਬੁੱਲਾਂ ਦੇ ਸਾਰੇ ਸੀਮਨ ਬਾਈ ਕੋਲੇ ਅਵੇਲੇਬਲ ਹੁੰਦੇ ਨੇ, ਜਿਵੇਂ ਸਮਰਾਟ, ਥੇ ਮੁਕੇਰੀਆਂ, ਰਤਨ ਅਲੀ, ਪਿੰਦੀ ਸਿੱਧੂ ਵਾਲੇ ਬੁੱਲ, ਸਾਰਿਆਂ ਦੇ ਸੀਮਨ ਨੇ ਬਾਈ ਕੋਲੇ ਤੇ ਟੌਪ ਦੇ ਰਿਜ਼ਲਟ ਨੇ ਤੇ ਐਚ ਐਫ ਜਾਂ ਸਿਕਸਡ ਸੀਮਨ ਗਾਵਾਂ ਦੇ ਸਾਰੇ ਹੁੰਦੇ ਨੇ। ਤੇ ਆਹ ਦੇਖੋ, ਆਪਣੇ ਸਿੰਗ ਦਾਗ ਰਿਹਾ ਬਾਈ ਹੁਣ। ਜੇ ਫੁੱਲ ਵੀਡੀਓ ਦੇਖਣੀ ਆਪਣੇ YouTube ਤੇ Facebook channel ਤੇ ਪਈ ਆ, ਉੱਥੇ ਫੁੱਲ ਜਾਣਕਾਰੀ ਦਿੱਤੀ ਹੋਈ ਆ ਵੀ ਕਿਵੇਂ ਕਿਹੜੀਆਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ, ਕੀ ਸਾਵਧਾਨੀਆਂ ਨੇ। ਆਹ ਆਪਾਂ ਕੋਲਗੇਟ ਲਾਤੀ ਦੋਨੇ ਸਿੰਗ ਦਾਗਣ ਤੋਂ ਬਾਅਦ। ਇਹ ਆਪਣੀ ਡੈਨਮਾਰਕ ਪੰਜ ਸੌ ਇਕਾਹਠ।